A B P Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਪਿਛਲੇ ਸਾਲ ਪਟਿਆਲਾ ਦੇ ਵਿੱਚ ਹੜ੍ਹ ਆਏ ਸੀਗੇ, ਹੜ੍ਹਾਂ ਨੇ ਜਿਹੜੀ ਹੈਗੀ ਆ ਤਬਾਹੀ ਮਚਾ ਦਿੱਤੀ ਸੀ ਪਟਿਆਲਾ ਦੇ ਵਿੱਚ। ਸੋ ਇਸ ਵਾਰੀ ਫੇਰ ਤੁਹਾਨੂੰ ਇੱਕ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਹਾਂ, ਲੋਕਾਂ ਦੇ ਦਿਲਾਂ ਦੇ ਵਿੱਚ ਹਲੇ ਵੀ ਡਰ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ। ਅਸੀਂ ਪਹੁੰਚੇ ਹਾਂ ਪਟਿਆਲਾ ਦੇ ਛੋਟਾ ਅਰਾਈ ਮਾਜਰਾ, ਜਿੱਥੇ ਕਿ ਤਕਰੀਬਨ ਪਾਣੀ ਹੈ ਸੱਤ ਤੋਂ ਅੱਠ ਫੁੱਟ ਪਾਣੀ ਸੀਗਾ। ਸੋ ਆ ਬੜੀ ਨਦੀ ਦੇਖ ਸਕਦੇ ਹੋ, ਬੜੀ ਨਦੀ ਦੇ ਨਾਲ ਲੱਗਦੇ ਲੋਕਾਂ ਦੇ ਘਰ ਨੇ। ਲੋਕਾਂ ਨੇ ਆਪਣੀ ਛੱਤਾਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੇ ਆਪਣੀ ਛੱਤਾਂ ਉੱਤੇ ਜਿਹੜਾ ਹੈਗਾ ਸਮਾਨ ਜਿਹੜਾ ਹੈਗਾ ਉਹ ਰੱਖਣਾ ਸ਼ੁਰੂ ਕਰ ਦਿੱਤਾ ਹੈਗਾ, ਕਿਉਂਕਿ ਪਿੱਛੇ ਬਰਸਾਤ ਜ਼ਿਆਦਾ ਹੋ ਰਹੀ ਹੈਗੀ ਆ। ਉਸ ਤੇ ਡਰ ਦੇ ਮਾਰੇ ਜਿਹੜੇ ਲੋਕ ਨੇ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਹੈਗਾ ਸਮਾਨ ਛੱਤਾਂ ਦੇ ਉੱਤੇ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਸੋ ਨਾਲ ਦੇ ਇੱਕ ਜਿਹੜਾ ਹੈਗਾ ਉੱਥੇ ਵੀ ਛੱਤਾਂ ਦੇ ਉੱਤੇ ਸਮਾਨ ਚੜਾਇਆ ਹੋਇਆ। ਸਾਡੇ ਨਾਲ ਮੌਜੂਦ ਨੇ ਇੱਥੇ ਇਲਾਕਾ ਨਿਵਾਸੀ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੰਨੂ ਹੈ ਜੀ।
ਨੰਨੂ, ਇਹ ਜਿਹੜੇ ਛੱਤਾਂ ਤੇ ਸਮਾਨ ਚੜਾਉਣਾ ਸ਼ੁਰੂ ਕਰਤਾ, ਪਹਿਲਾਂ ਤਾਂ ਏਰੀਆ ਦੱਸੋ ਕਿਹੜਾ ਇਹ?
ਇਹ ਛੋਟਾ ਅਰਾਈ ਮਾਜਰਾ ਜੀ।
ਇਹ ਕਿਉਂ ਛੱਤਾਂ ਤੇ ਸਮਾਨ ਚੜਾਉਣਾ ਸ਼ੁਰੂ ਕਰ ਦਿੱਤਾ?
ਪਾਣੀ ਆ ਰਿਹਾ ਇਸ ਕਰਕੇ ਜੀ, ਪਹਿਲੇ ਬਹੁਤ ਨੁਕਸਾਨ ਹੋਇਆ।
ਅੱਛਾ, ਪਿਛਲੀ ਵਾਰੀ ਜਿਹੜਾ ਹੜ੍ਹਾਂ ਦਾ ਕਰਕੇ ਕਿੰਨਾ ਕੁ ਪਾਣੀ ਆ ਗਿਆ ਸੀ?
ਕਾਫੀ ਅੱਠ ਦਸ ਦਸ ਫੁੱਟ ਪਾਣੀ ਸੀਗਾ ਜੀ ਉਰੇ।
ਅੱਛਾ
ਪ੍ਰਸ਼ਾਸਨ ਵੱਲੋਂ ਕੋਈ ਜ਼ਰੂਰਤ ਨਹੀਂ ਮਿਲੀ ਸਾਨੂੰ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਕਾਫੀ ਨੁਕਸਾਨ ਹੋਇਆ ਜੀ, ਕੁਛ ਵੀ ਨਹੀਂ ਬਚਿਆ।
ਸੋ ਇਸ ਵਾਰੀ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਛੱਤਾਂ ਦੇ ਉੱਤੇ ਸਮਾਨ ਚੜਾਉਣਾ ਸ਼ੁਰੂ ਕਰ ਦਿੱਤਾ।
ਹਾਂਜੀ।
ਲੱਗਦਾ ਹੈਗਾ ਡਰ ਹੈਗਾ? ਕੋਈ ਸਫਾਈ ਹੋਈ ਹੈ ਨਦੀ ਦੀ? ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਦੋ ਸੌ ਪਚਾਸੀ ਕਰੋੜ ਰੁਪਏ ਦਾ ਫੰਡ ਹੈ ਜਿਹੜਾ ਹੜ੍ਹਾਂ ਤੋਂ ਪਹਿਲਾਂ ਜਿਹੜਾ ਹੈਗਾ ਸਰਕਾਰ ਨੇ ਜਾਰੀ ਕਰਿਆ ਹੈਗਾ, ਤੁਹਾਨੂੰ ਲੱਗਦਾ ਹੈਗਾ ਕਿ ਕੋਈ ਸਫਾਈ ਹੋਈ ਹੈ ਬੜੀ ਨਦੀ ਦੀ?
ਨਹੀਂ ਸਰ, ਕੋਈ ਸਫਾਈ ਨਹੀਂ ਹੋਈ ਜੀ, ਪਹਿਲੇ ਵਰਗੇ ਜਿਵੇਂ ਪਹਿਲੇ ਸੀ ਉਵੇਂ ਪਈ ਹੈ ਜੀ।
ਅੱਛਾ, ਹਾਲੇ ਤੱਕ ਕੋਈ ਸਫਾਈ ਨਹੀਂ ਹੋਈ, ਉਵੇਂ ਬੁੱਟੀ ਉਵੇਂ ਹੀ ਫਸੀ।
ਹਾਂਜੀ। ਉਵੇਂ ਹੀ ਉਵੇਂ ਹੀ ਹੈ, ਕੁਛ ਨਹੀਂ ਹੋਇਆ ਜੀ।
ਅੱਛਾ, ਕੀ ਕਰਨਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂ ਤੁਹਾਨੂੰ ਮਜਬੂਰੀ 'ਚ ਛੱਤਾਂ ਦੇ ਉੱਤੇ ਸਮਾਨ ਚੜਾਉਣਾ ਪੈ ਰਿਹਾ?
ਪਾਣੀ ਡਰ ਦੇ ਮਾਰੇ ਚੜਾਉਣਾ ਪੈ ਰਿਹਾ ਜੀ, ਪਿਛਲੀ ਵਾਰ ਬਹੁਤ ਨੁਕਸਾਨ ਹੋਇਆ ਇਸ ਕਰਕੇ ਘਰ ਦਾ ਨੁਕਸਾਨ ਹੋਇਆ, ਕਾਫੀ ਨੁਕਸਾਨ, ਸਮਾਨ ਵੀ ਸਾਰਾ ਡੁੱਬ ਗਿਆ।
ਹੂੰ ਅੱਛਾ,
ਕੋਈ ਪ੍ਰਸ਼ਾਸਨ ਨੇ ਕੋਈ ਲੋ ਉਹ ਨਹੀਂ ਕੀਤਾ ਹੈਗਾ ਜੀ।
ਔਰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿਹਾ ਗਿਆ ਸੀਗਾ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ, ਕੋਈ ਮੁਆਵਜ਼ਾ ਮਿਲਿਆ ਤੁਹਾਨੂੰ?
ਕੁਛ ਨਹੀਂ ਮਿਲਿਆ ਸਰ, ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਨਹੀਂ ਆਇਆ ਸਰ।
ਕੋਈ ਮੁਆਵਜ਼ਾ ਨਹੀਂ ਮਿਲਿਆ? ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਸੀ ਉਰੇ? ਜਦੋਂ ਉਰੇ ਫਲੱਡ ਆਇਆ ਸੀਗਾ ਪਿਛਲੇ ਸਾਲ, ਉਦੋਂ ਕੀ ਮੰਜ਼ਰ ਸੀਗਾ, ਉਦੋਂ ਕਿਸ ਤਰ੍ਹਾਂ ਦਾ ਉਰੇ ਸਾਰਾ ਵੇਖਣ ਨੂੰ ਮਿਲ ਰਿਹਾ
ਉਰੇ ਕੋਈ ਸਾਫ਼ ਨਹੀਂ ਸੀਗਾ ਸਰ, ਪਾਣੀ ਓ ਪਾਣੀ ਖੜ੍ਹਾ ਸੀ, ਜਿੱਥੇ ਜਾ ਰਹੇ ਸੀ ਉੱਥੇ ਹੀ ਪਾਣੀ ਪਾਣੀ ਸੀਗਾ।
ਸੀ?
ਉਰੇ ਕੋਈ ਸਫਾਈ ਨਹੀਂ ਹੋਈ ਸੀਗੀ। ਕਮੇਟੀ ਵਾਲੇ ਆਏ ਸੀ, ਕਮੇਟੀ ਵਾਲੇ ਨੇ ਘਰ ਦੇ ਮੂਹਰੇ ਸਾਰਾ ਗੰਦ ਪਾਤਾ ਸੀ।
ਹੂੰ ਸੋ ਹੁਣ ਇਹ ਜਿਹੜਾ ਇੱਥੇ ਕਹਿੰਦੇ ਕੋਈ ਮਕਾਨ ਵੀ ਗਿਰੇ ਹੋਏ ਸੀਗੇ
ਇਹਨਾਂ ਦਾ ਸਾਹਮਣੇ ਵਾਲਾ ਦਾ ਸਾਰਾ ਮਕਾਨ ਗਿਰ ਗਿਆ ਸੀਗਾ, ਕਈਆਂ ਦੇ ਕਾਫੀ ਨੁਕਸਾਨ ਹੋਇਆ, ਦੇਲੀਆਂ ਟੁੱਟ ਗਈਆਂ, ਪਾਣੀ ਨੇ ਕਾਫੀ ਨੁਕਸਾਨ ਕੀਤਾ ਇਸ ਕਰਕੇ।
ਹੂੰ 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 ਅੱਛਾ, ਇਹ ਸਾਰਾ ਮਕਾਨ ਡਿੱਗ ਗਿਆ?
ਟੁੱਟ ਗਿਆ ਸੀਗਾ ਜੀ, ਸਾਰਾ ਮਕਾਨ ਟੁੱਟ ਗਿਆ ਸੀ।
ਅੱਛਾ, ਸੋ ਹੁਣੇ ਦੁਬਾਰਾ ਤੋਂ ਬਣਾਓ ਸਾਰੀ ਕਰੀਏ।
ਇਹ ਦੁਬਾਰਾ ਤੋਂ ਬਣਾਇਆ ਜੀ ਸਾਰਿਆਂ ਨੇ, ਦੁਬਾਰਾ ਤੋਂ ਉਹ ਕਰਿਆ।
ਸੋ ਬਿਲਕੁਲ ਲੋਕਾਂ ਨੇ ਡਰ ਦੇ ਮਾਰੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਸਮਾਨ ਹੈ ਜਿਹੜਾ ਉਹ ਆਪਣੀ ਛੱਤਾਂ ਦੇ ਉੱਤੇ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਛੋਟੇ ਅਰਾਈ ਮਾਜਰਾ ਦੀਆਂ ਗੱਲਾਂ ਕਰ ਰਹੇ ਹੈਗੇ ਆ, ਅੱਜ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਭਾਵੇਂ ਜਿਹੜਾ ਹੈਗਾ Punjab ਸਰਕਾਰ ਵੱਲੋਂ ਦੋ ਸੌ ਪਚਾਸੀ ਕਰੋੜ ਰੁਪਏ ਦਾ ਫੰਡ ਹੈ ਜਿਹੜਾ ਉਹ ਹੜ੍ਹਾਂ ਤੋਂ ਨਜਿੱਠਣ ਦੇ ਲਈ ਉਹ ਫੰਡ ਵੀ ਜਾਰੀ ਕਰ ਦਿੱਤਾ ਗਿਆ ਕਿ ਕਿ ਨਦੀਆਂ ਦੀਆਂ ਨਾਲਿਆਂ ਦੀਆਂ ਜਿਹੜੀਆਂ ਹੈਗੀਆਂ ਉਹ ਸਫਾਈਆਂ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਪਰ ਲੋਕਾਂ ਦੇ ਮਨਾਂ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਡਰ ਉਹ ਵੇਖਣ ਨੂੰ ਮਿਲ ਰਿਹਾ ਹੈਗਾ। ਲੋਕਾਂ ਨੇ ਆਪਣੀ ਛੱਤਾਂ ਦੇ ਉੱਤੇ, ਜੀ ਹਾਂ, ਇਹ ਗੋਪਾਲ ਕਲੋਨੀ ਏਰੀਆ ਕਰ ਲਈਏ, ਰਿਸ਼ੀ ਕਲੋਨੀ ਦੀ ਗੱਲ ਕਰ ਲਈਏ, ਪਟਿਆਲਾ ਦੇ ਛੋਟਾ ਰਾਈ ਮਾਜਰਾ ਦੀ ਗੱਲ ਕਰ ਲਈਏ, ਅਰਬਨ ਸਟੇਟ ਦੀ ਗੱਲ ਕਰ ਲਈਏ, ਇੱਥੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਹਜੇ ਵੀ ਜਦੋਂ ਪਟਿਆਲਾ ਦੇ ਵਿੱਚ ਮੀਂਹ ਪੈਂਦਾ ਤਾਂ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈਗਾ। ਔਰ ਬੜੀ ਨਦੀ ਦੀ ਗੱਲ ਕੀਤੀ ਜਾਵੇ, ਹਲੇ ਵੀ ਬੁੱਟੀ ਜਿਹੜੀ ਉਸੇ ਤਰ੍ਹਾਂ ਉਵੇਂ ਹੀ ਪਈ ਹੈਗੀ ਆ, ਸਫਾਈ ਕੋਈ ਵੀ ਨਹੀਂ ਹੋਈ ਹੈਗੀ ਆ। ਇੱਥੋਂ ਦੇ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਂ ਹੈ ਤੁਹਾਡਾ?
ਸਪਨਾ।
ਸਪਨਾ ਜੀ, ਕਿਹੜਾ ਏਰੀਆ ਹੈਗਾ?
ਇਹ ਛੋਟਾ ਰਾਈ ਮਾਜਰਾ।
ਅੱਛਾ, ਜਦੋਂ ਪਿਛਲੀ ਵਾਰੀ ਹੜ੍ਹ ਆਏ ਸੀ ਕਿੰਨਾ ਕੁ ਪਾਣੀ ਸੀਗਾ?
ਸਾਡੇ ਉਰੇ ਤੱਕ ਸੀ, ਅਸੀਂ ਉਰੇ ਤੱਕ ਛੱਡ ਕੇ ਗਏ ਸੀ ਘਰ ਤੋਂ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਸੀ ਉਹਦੇ 'ਚ?
ਵਾਧੂ ਨੁਕਸਾਨ ਹੋ ਗਏ ਸੀ, ਸਾਡੇ ਸਾਰਾ ਸਮਾਨ ਨੀਚੇ ਸੀ, ਸਾਡੀ ਛੱਤ ਵੀ ਨਹੀਂ ਬਣੀ थी, फिर चोर भी आ रहे थे घर में कह रहे थे, ਫਿਰ ਸਾਨੇ ਸਮਾਨ ਹੀ ਨਹੀਂ ਉੱਪਰ ਰੱਖਿਆ ਸੀ, ਘਰ ਕੇ ਹੀ ਤਾਲਾ ਲਗਾ ਕੇ ਗਏ ਸੀ ਅਸੀਂ।
ਹੂੰ ਅੱਛਾ, ਸੋ ਨੁਕਸਾਨ ਤਾਂ ਕਾਫੀ ਹੋਇਆ ਸੀਗਾ।
ਹਾਂਜੀ, ਸਾਰਾ ਜੋ ਨੀਚੇ ਸਮਾਨ ਸੀ ਸਭ ਕਾ ਨੁਕਸਾਨ ਹੋਇਆ, ਫਰਿੱਜ, ਟੀਵੀ, ਹਰ ਕਹਿੰਦੇ ਬੈੱਡ, ਦਰਵਾਜ਼ੇ।
ਸੋ ਹੁਣ ਉਸ ਤੋਂ ਬਾਅਦ ਹੀ ਜਿਹੜਾ ਲੱਗਦਾ ਹੈਗਾ ਕਿ ਉੱਪਰ ਚੜਾਉਣਾ ਸ਼ੁਰੂ ਕਰਤਾ ਹੈਗਾ ਸਮਾਨ, ਪੇਟੀ ਵਗੈਰਾ ਚੜਾਈਆਂ।
ਹਾਂਜੀ, ਇਹ ਪੇਟੀਆਂ ਚੜਾਈ, ਕੱਪੜੇ ਚੜਾਏ, ਕਹਿੰਦੇ ਪਾਣੀ ਆਨੇ ਕੇ ਡਰ ਕੇ ਮਾਰੇ।
ਸੋ ਬਿਲਕੁਲ ਪਾਣੀ ਆਉਣ ਦੇ ਡਰ ਦੇ ਮਾਰੇ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਨੇ ਜਿਹੜਾ ਹੈਗਾ ਸਮਾਨ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜ਼ਰੂਰਤ ਦਾ ਸਮਾਨ ਹੈਗਾ, ਕੱਪੜੇ ਹੋ ਗਏ, ਅਲਮਾਰੀ ਹੋ ਗਈ, ਹੋਰ ਜਿਹੜਾ ਘਰ ਦਾ ਜ਼ਰੂਰੀ ਸਮਾਨ ਹੈਗਾ ਉਹ ਇਹਨਾਂ ਨੇ ਜਿਹੜਾ ਹੈਗਾ ਛੱਤ ਦੇ ਉੱਤੇ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਸੋ ਇੱਥੇ ਦੇ ਹੋਰ ਵੀ ਲੋਕ ਇੱਥੇ ਜੁੜੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਸਮਾਨ ਸਾਰਾ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ ਸਾਰੇ ਲੋਕਾਂ ਨੇ, ਕੀ ਕਾਰਨ ਹੈ ਜੀ? ਕੀ ਨਾਮ ਹੈ ਤੁਹਾਡਾ ਪਹਿਲਾਂ?
ਨਿੰਮੋ।
ਅੱਛਾ ਜੀ, ਕਿਹੜਾ ਏਰੀਆ ਹੈਗਾ ਜੀ?
ਛੋਟਾ ਰਾਈ ਮਾਜਰਾ।
ਅੱਛਾ, ਕਿੰਨਾ ਕੁ ਦੇਖਦੇ ਹਾਂ ਕਿਉਂਕਿ ਉਰੇ ਕੋਈ ਪ੍ਰਸ਼ਾਸਨ ਵੱਲੋਂ ਨਦੀ ਦੀ ਸਫਾਈ ਕੀਤੀ ਗਈ ਹੈ?
ਨਹੀਂ, ਨਹੀਂ ਕਰੀ ਕੋਈ ਨਹੀਂ।
ਅੱਛਾ ਅੱਛਾ। ਸੋ ਪਿਛਲੀ ਵਾਰੀ ਜਦੋਂ ਹੜ੍ਹ ਆਇਆ ਸੀਗਾ ਨੁਕਸਾਨ ਹੋਇਆ ਸੀ?
ਹਾਂ, ਬਹੁਤ ਹੋਏ ਨੁਕਸਾਨ। ਸਾਡੇ ਦਰਵਾਜ਼ੇ ਸਾਰੇ ਖਰਾਬ ਹੋ ਗਏ, ਹੁਣ ਨਵੇਂ ਲਗਾਏ ਹੈ। ਹੁਣ ਉਹਨੂੰ ਵੀ ਕਹਿੰਦੇ ਅਸੀਂ ਪਾਣੀ ਕਰਕੇ ਉਹਨੂੰ ਖੋਲ ਕੇ ਉੱਪਰ ਲਾਏਂਗੇ ਦਰਵਾਜ਼ੇ।
ਹੂੰ
ਹਾਂ, ਬੈੱਡ ਵੀ ਪਿਆ, ਬੈੱਡ ਵੀ ਨੀਚੇ ਸਾਰਾ ਅ, ਖਰਾਬ ਹੋ ਗਿਆ, ਪਾਣੀ ਲੱਗ ਗਿਆ, ਇਹ ਵੀ ਖਰਾਬ ਹੋ ਗਏ ਸਾਰੇ।
ਹੂੰ
ਫਿਰ ਮੰਜੇ ਲੈ ਕੇ ਆਏ ਤਾਂ ਫਿਰ ਮੰਜੇ ਵਿਛਾਏ ਸੀਗੇ, ਉਸ 'ਤੇ ਸੌਂਦੇ ਸੀ।
ਸੋ ਜਦੋਂ ਹੜ੍ਹ ਆਇਆ ਸੀਗਾ, ਸੋ ਕਹਿੰਦੇ ਆ ਕਈ ਤੇ ਕਈਆਂ ਦੇ ਘਰ ਵੀ ਡਿੱਗ ਗਏ ਸੀਗੇ, ਸੋ ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਹਾਂ,
ਸੋ ਮੁਆਵਜ਼ਾ ਮਿਲਿਆ ਸੀਗਾ ਤੁਹਾਨੂੰ ਸਰਕਾਰ ਵੱਲੋਂ? ਕੋਈ ਮੁਆਵਜ਼ਾ ਮਿਲਿਆ?
ਨਹੀਂ, ਕੁਛ ਨਹੀਂ ਮਿਲਾ।
ਕੋਈ ਮੁਆਵਜ਼ਾ ਨਹੀਂ ਮਿਲਿਆ?
ਨਾ ਨਾ, ਸਿਰਫ ਰਾਸ਼ਨ ਸਿਵਾ ਕੁਛ ਨਹੀਂ ਮਿਲਾ। ਕਿਆ ਉੱਥੇ ਲੰਗਰ ਚੱਲਦਾ ਸੀਗਾ ਹਸਪੀਟਲ ਕੋਲ, ਔਰ ਉਹ ਉਹੀ ਖਾ ਕੇ ਆਂਦੇ ਸੀਗੇ, ਔਰ ਜਾਂ ਰਾਸ਼ਨ ਮਿਲਿਆ, ਹੋਰ ਕੁਛ ਨਹੀਂ ਮਿਲਾ ਸਾਨੂੰ।
ਹੁਣ ਉਸੇ ਦਾ ਡਰ ਸਤਾ ਰਿਹਾ ਹੈਗਾ ਤੁਹਾਨੂੰ ਕਿਤੇ ਹੜ੍ਹ ਨਾ ਆ ਜਾਣ।
ਹਾਂ, ਉਹੀ ਪਾਣੀ ਦਾ ਕਹਿੰਦੇ ਆਊਗਾ ਪਾਣੀ ਆਊਗਾ, ਤਾਂ ਹੀ ਅਸੀਂ ਬੈੱਡ ਮੇ ਸੇ ਸਾਰਾ ਸਾਮਾਨ ਪੇਟੀ ਚੜਾਈ ਹੈ। ਹਲੇ ਇੱਕ ਪੇਟੀ ਪਈ ਹੈ ਥੱਲੇ, ਇਹਦੀ ਬਹੂ ਦੀ ਪਈ ਹੈ।
ਪਹਿਲਾਂ ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਬਹੁਤ ਹੋਇਆ ਸੀ ਨੁਕਸਾਨ।
ਕੀ ਕੁਛ ਹੋ ਗਿਆ?
ਰ- ਰਾਸ਼ਨ ਸਭ, ਬੈੱਡ ਖਰਾਬ ਹੋ ਗਏ, ਦਰਵਾਜ਼ੇ ਖਰਾਬ ਹੋ ਗਏ। ਦਰਵਾਜ਼ੇ ਲਗਾਏ ਸੀ, ਹੁਣ ਦੂਜੇ ਲਗਾਏ हैं तो भी कह रहे हैं खोल के ऊपर लाएंगे।
ਸੋ ਬਿਲਕੁਲ ਲੋਕਾਂ ਦੇ ਹਲੇ ਵੀ ਜ਼ਖਮ ਜਿਹੜੇ ਅੱਲੇ ਪਏ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਦਾ ਨੁਕਸਾਨ ਉਹਦੀ ਭਰਪਾਈ ਨਹੀਂ ਹੋਈ। ਬੈੱਡ ਗਲੇ ਹੋਏ ਨੇ ਉਹਨਾਂ ਦੇ, ਕੂਲਰਾਂ ਦੇ ਦਰਵਾਜ਼ੇ ਗਲੇ ਹੋਏ ਉਵੇਂ ਉਹਨਾਂ ਨੇ ਰੱਖੇ ਹੋਏ ਨੇ। ਪਰ ਤਸਵੀਰਾਂ ਨੇ ਜਿਹੜੀਆਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੇ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਸਮਾਨ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਬੱਦਲਬਾਜ਼ੀ ਬਹੁਤ ਦੇਖਣ ਨੂੰ ਮਿਲ ਰਹੀ ਹੈਗੀ ਆ। ਸੋ ਦੂਸਰੀ ਗੱਲ ਕੀਤੀ ਜਾਵੇ, ਲੋਕ ਨੇ ਲੋਕ ਬੜੀ ਦੁਵਿਧਾ ਦੇ ਵਿੱਚ ਨੇ। ਸੋ ਦੂਸਰੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਆ ਜਿਹੜੀਆਂ ਇਹ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੋਕ ਆਪਣੇ ਛੱਤਾਂ ਦੇ ਉੱਤੇ ਸਮਾਨ ਚੜਾਉਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈਗਾ। ਬੜੀ ਨਦੀ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਫਾਈ ਇੱਥੇ ਵੇਖਣ ਨੂੰ ਨਹੀਂ ਮਿਲ ਰਹੀ ਹੈਗੀ ਆ। ਕਦੋਂ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੀ ਉਹ ਕੁੰਭਕਰਨੀ ਨੀਂਦ ਤੋਂ ਜਾਗਣਗੇ, ਕਦੋਂ ਲੋਕਾਂ ਦੀ ਸੁਣਵਾਈ ਹੋਊਗੀ, ਕਦੋਂ ਲੋਕਾਂ ਨੂੰ ਜਿਹੜਾ ਹੈਗਾ ਇਨਸਾਫ ਆ ਮਿਲੂਗਾ? ਸੋ ਲੋਕ ਨੇ ਆਪਣੀ ਗੁਹਾਰ ਲਗਾਉਂਦੇ ਹੋਏ ਪ੍ਰਸ਼ਾਸਨ ਮੂਹਰੇ ਨਜ਼ਰ ਆ ਰਹੇ ਨੇ ਕਿ ਜਿਹੜੀ ਹੈਗੀ ਆ ਬੜੀ ਨਦੀ ਦੀ ਉਹ ਸਫਾਈ ਘੱਟੋ ਘੱਟ ਟਾਈਮ ਤੇ ਕਰ ਲੈਣੀ ਚਾਹੀਦੀ ਹੈਗੀ ਆ। ਉਸੇ ਤਰ੍ਹਾਂ ਬੁੱਟੀ ਜੰਮੀ ਹੋਈ ਆ ਔਰ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਸੀਗਾ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਸੀਗਾ। ਉਸੇ ਡਰ ਦੇ ਮੁਤਾਬਿਕ ਲੋਕ ਨੇ ਜਿਹੜੇ ਉਹਨਾਂ ਨੇ ਆਪਣੇ ਜਿਹੜੇ ਹੈਗੇ ਘਰਾਂ ਦੇ ਛੱਤਾਂ ਦੇ ਉੱਤੇ ਸਮਾਨ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਹੁਣ ਦੇਖਦੇ ਹਾਂ ਕਿ ਕਦ ਆਲਾ ਅਫਸਰ ਜਿਹੜਾ ਹੈਗਾ ਇਹਨਾਂ ਦੀ ਸੁਣਵਾਈ ਕਰਨਗੇ, ਕਿਉਂਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਦੋ ਸੌ ਪਚਾਸੀ ਕਰੋੜ ਰੁਪਇਆ ਜਿਹੜਾ ਹੈਗਾ ਹੜ੍ਹ ਦੇ ਲਈ ਇਹ ਸਰਕਾਰ ਵੱਲੋਂ ਹੀ ਜਿਹੜਾ ਹੈਗਾ ਹੜ੍ਹ ਆਉਣ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਦੇ ਲਈ ਹੀ ਉਹ ਇੱਕ ਬਜਟ ਜ਼ਰੂਰ ਜਿਹੜਾ ਜਾਰੀ ਕਰ ਦਿੱਤਾ ਗਿਆ, ਪਰ ਸਫਾਈ ਦੇ ਨਾਮ ਤੋਂ ਹਲੇ ਵੀ ਤੁਸੀਂ ਗਰਾਊਂਡ ਜ਼ੀਰੋ ਤੋਂ A B P Sanjha ਦੇ ਉੱਤੇ ਤਸਵੀਰਾਂ ਦੇਖੀਆਂ ਨੇ, ਉਸੇ ਤਰ੍ਹਾਂ ਬੂਟੀ ਜਿਹੜੀ ਬੜੀ ਨਦੀ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈਗੀ ਆ। ਸੋ ਹੁਣ ਦੇਖਦੇ ਹੈਗੇ ਕਿ ਕਿਸ ਤਰ੍ਹਾਂ ਦੇ ਨਾਲ ਸਰਕਾਰੀ ਬਾਬੂ ਜਿਹੜੀ ਹੈ ਬੜੀ ਨਦੀ ਦੀ ਕਦੋਂ ਸਫਾਈ ਕਰਾਉਣਗੇ, ਕਿਉਂਕਿ ਹੁਣ ਜਿਹੜੇ ਨੇ ਮੌਨਸੂਨ ਜਿਹਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ A B P Sanjha ਦੇ ਨਾਲ। ਕੈਮਰਾਮੈਨ ਬਲਵੰਤ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ। ਸੋ ਪਿਛਲੇ ਸਾਲ ਹੜ੍ਹ ਨੇ ਜਿਹੜੀ ਤਬਾਹੀ ਮਚਾਈ ਸੀਗੀ, ਨਿਸ਼ਾਨ ਦੇਖ ਸਕਦੇ ਹੈਗੇ ਦੀਵਾਰ ਦੇ ਉੱਤੇ ਨਿਸ਼ਾਨ ਲੱਗੇ ਹੋਏ ਨੇ। ਸੋ ਇਹ ਇਸ ਤਰ੍ਹਾਂ ਜਾਪਦਾ ਹੈਗਾ ਕਿ ਕਿਸੇ ਪੇਂਟਰ ਨੇ ਇੱਕ ਲੀਕ ਖਿੱਚੀ ਹੋਈ ਆ, ਪਰ ਪੇਂਟਰ ਨੇ ਲੀਕ ਨਹੀਂ ਖਿੱਚੀ ਹੋਈ। ਇੱਥੇ ਤੱਕ ਜਿਹੜਾ ਹੈਗਾ ਪਾਣੀ ਆਇਆ ਸੀਗਾ, ਫਲੱਡ ਦੇ ਚਪੇਟ ਹੇਠਾਂ ਜਿਹੜਾ ਹੈਗਾ ਇਹ ਏਰੀਆ ਆ ਗਿਆ ਸੀਗਾ ਛੋਟਾ ਰਾਈ ਮਾਜਰਾ। ਲੋਕ ਹਲੇ ਵੀ ਆ ਕੱਪੜੇ ਨੇ, ਇਹ ਸਮਾਨ ਹੈ, ਗਵਾਹੀ ਭਰ ਰਿਹਾ ਕਿ ਇਹਨਾਂ ਦਾ ਕਿੰਨਾ ਨੁਕਸਾਨ ਹੋਇਆ ਸੀਗਾ। ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਇਹਨਾਂ ਨੇ ਜਿਹੜਾ ਹੈ ਹਜੇ ਵੀ ਦਬਕਾ ਬਣਾ ਲਿਆ, ਸਾਰਾ ਸਮਾਨ ਹੈ ਜਿਹੜਾ ਆਪਣਾ ਉੱਪਰ ਰੱਖ ਦਿੱਤਾ ਹੈਗਾ, ਕਿਉਂਕਿ ਇਹਨਾਂ ਦੇ ਸਿਰਫ ਇਹਨਾਂ ਦੇ ਉੱਪਰ ਛੱਤ ਵੀ ਜਿਹੜੀ ਹੈਗੀ ਆ ਉਹ ਸਹੀ ਨਹੀਂ ਹੈਗੀ ਆ ਔਰ ਨੁਕਸਾਨ ਹੋਣ ਦਾ ਜ਼ਿਆਦਾ ਖਤਰਾ ਸੀਗਾ। ਸੋ ਇਹਨਾਂ ਨੇ ਬਜ਼ੁਰਗਾਂ ਨੇ ਕੱਪੜੇ ਵੀ ਉੱਪਰ ਰੱਖੇ ਹੋਏ ਨੇ। ਬਜ਼ੁਰਗੋ, ਕੀ ਨਾਂ ਹੈ ਤੁਹਾਡਾ?
ਪ੍ਰੀਤਮ ਸਿੰਘ ਜੀ।
ਕਿੰਨੀ ਉਮਰ ਹੈ ਬਜ਼ੁਰਗੋ ਤੁਹਾਡੀ?
ਮੇਰੀ ਅਠਾਹਠ ਸਾਲ ਦੀ ਉਮਰ ਹੈ ਜੀ।
ਬਜ਼ੁਰਗੋ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕੁ ਜਿਹੜਾ ਹੈਗਾ ਪਿਛਲੀ ਵਾਰੀ ਹੜ੍ਹ ਨੇ ਜਿਹੜੀ ਇੱਥੇ?
ਦੇਖੋ ਜੀ, ਪਿਛਲੀ ਵਾਰੀ ਹੜ੍ਹ ਜਦੋਂ ਆਇਆ ਉਦੋਂ ਸਾਡੇ ਬੈੱਡ ਵੀ ਰੁੜ ਗਏ। ਬੈੱਡ ਬਿਲਕੁਲ ਹੀ, ਫਰਿੱਜ, ਟੀ ਵੀ, ਆਹ ਟੀ ਵੀ ਨਵਾਂ ਲਿਆਂਦਾ ਸੀਗਾ ਜੀ ਮੈਂ, ਆਹ ਫਰਿੱਜ ਵੀ ਹੁਣ ਕਿਸ਼ਤਾਂ 'ਤੇ ਲਈ ਹੈ।
ਠੀਕ ਹੈ।
ਅਤੇ ਬਾਕੀ ਹੋਰ ਆਪਣਾ ਨੁਕਸਾਨ ਬਹੁਤ ਹੋਇਆ, ਕੱਪੜੇ ਕੁੱਪੜੇ ਬਹੁਤ ਸਾਡੇ।
ਕੋਈ ਮੁਆਵਜ਼ਾ ਮਿਲਿਆ ਸੀਗਾ ਪ੍ਰਸ਼ਾਸਨ ਵੱਲੋਂ?
ਨਹੀਂ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਕੋਈ ਮੁਆਵਜ਼ਾ ਨਹੀਂ ਮਿਲਿਆ? ਹਾਂ, ਸੋ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਬੜੀ ਨਦੀ ਦੀ ਸਫਾਈ ਹੋਈ ਹੈ ਉਸ ਤੋਂ ਬਾਅਦ? ਜਦੋਂ ਹੜ੍ਹ ਆਏ ਸੀ ਉਸ ਤੋਂ ਬਾਅਦ ਕਦੀ
ਕਦੀ ਨਹੀਂ ਕੀਤੀ ਜੀ ਉਹਨਾਂ ਨੇ।
ਕੋਈ ਸਫਾਈ ਨਹੀਂ ਕਰੀ?
ਨਾ,
ਜਦ ਕਿ ਸਰਕਾਰ ਨੇ ਕਰੋੜਾਂ ਰੁਪਏ ਦਾ ਫੰਡ ਜਾਰੀ ਕਰਿਆ ਹੋਵੇਗਾ ਕਿ ਇਸ ਨਦੀਆਂ ਦੀਆਂ ਜਿਹੜੀਆਂ ਨਾਲਿਆਂ ਦੀਆਂ ਸਫਾਈਆਂ ਹੋਣੀਆਂ।
ਕੁਛ ਨਹੀਂ, ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਹੀ ਕਹਿੰਦੇ ਵੀ ਸਾਨੂੰ ਖਰਚਾ ਪਾਣੀ ਮਿਲ ਜਾਏ, ਅਸੀਂ ਆਪਣਾ ਕੰਮ ਕਰੀਏ, ਉੱਤੇ ਕਮਰਾ ਪਾਈਏ, ਇੱਕ ਕਮਰਾ ਪਾਈਏ ਤਾਂ ਸਮਾਨ ਜਿਹੜਾ ਉੱਪਰ ਲੈ ਜਾਈਏ ਬਰਸਾਤਾਂ।
ਮਤਲਬ ਕਿ ਇਹਦੀ ਸਫਾਈ ਤਾਂ ਜ਼ਰੂਰੀ ਹੈ ਨਾ ਪਹਿਲਾਂ।
ਸਫਾਈ ਤਾਂ ਜ਼ਰੂਰੀ ਆ ਜੀ। ਅੱਗੇ ਉਹ ਜਿਹੜੇ ਪਿੰਡ ਵਾਲਿਆਂ ਨੇ ਬੰਨ੍ਹ ਲਾਇਆ ਅੱਗੇ,
ਕਿਹੜੇ ਪਿੰਡ?
ਇਹ ਜਿਹੜਾ ਪਿੰਡ ਅੱਗੇ ਆ, ਉਹਨਾਂ ਨੇ ਅੱਗੇ ਪਾਣੀ ਰੋਕਿਆ, ਬੰਨ੍ਹ ਲਾਇਆ ਜਿਹੜੀ ਨਦੀ 'ਚ, ਅਤੇ ਹੁਣ ਪਾਣੀ ਡਰ ਤਾਂ ਹੀ ਕੱਪੜੇ ਕੁੱਪੜੇ ਰੱਖੇ ਉੱਤੇ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਕਿ ਪ੍ਰਸ਼ਾਸਨ ਅਧਿਕਾਰੀਆਂ ਦਾ ਕੰਮ ਹੁੰਦਾ ਹੈ ਕਿ ਹਰ ਇੱਕ ਚੀਜ਼ ਦੀ ਜਾਂਚ ਕਰਨੀ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ। ਕਹਿੰਦੇ ਆ ਕੋਈ ਵੀ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਕਿਤੇ ਨਾ ਕਿਤੇ ਜਿਹੜੇ ਹੈਗਾ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਹਜੇ ਵੀ ਕਰਨਾ ਪੈ ਰਿਹਾ। ਲੋਕਾਂ ਦੇ ਮਨਾਂ ਦੇ ਵਿੱਚ ਹਲੇ ਵੀ ਡਰ ਉਸੇ ਤਰ੍ਹਾਂ ਸਤਾ ਰਿਹਾ ਜਿਸ ਤਰ੍ਹਾਂ ਪਿਛਲੇ ਸਾਲ ਹੜ੍ਹ ਆਇਆ ਸੀਗਾ। ਲੋਕਾਂ ਨੇ ਆਪਣਾ ਜਿਹੜਾ ਸਮਾਨ ਹੈ ਸਾਰਾ ਛੱਤਾਂ ਦੇ ਉੱਤੇ ਚੜਾਉਣਾ ਸ਼ੁਰੂ ਕਰ ਦਿੱਤਾ ਹੈਗਾ। ਹੁਣ ਦੇਖਦੇ ਹਾਂ ਕਿ ਕਦੋਂ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਦੀ ਜਿਹੜੀ ਹੈਗੀ ਆ ਸਾਰ ਲੈਣਗੇ, ਕਦੋਂ ਬੜੀ ਨਦੀ ਦੀ ਸਫਾਈ ਹੋਊਗੀ ਔਰ ਕਦੋਂ ਲੋਕਾਂ ਨੂੰ ਜਿਹੜਾ ਹੈਗਾ ਇਸ ਹੜ੍ਹ ਦੇ ਡਰ ਤੋਂ ਨਿਜਾਤ ਮਿਲੂਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ A B P Sanjha ਦੇ ਨਾਲ। ਕੈਮਰਾਮੈਨ ਸੰਦੀਪ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।